ਚਾਹ ਦੇ ਹਵਾਲੇ ਦੇ ਨਾਲ।
ਹੂੰ।
ਤੇਰੇ ਪਿੰਡ ਦੀ ਰਾਹ ਨਹੀਂ ਛੱਡੀ,
ਹੂੰ।
ਮੇਲ ਮਿਲਾਪ ਦੀ ਜਾਹ ਨਹੀਂ ਛੱਡੀ,
ਹੂੰ।
ਤੇਰੀ ਜੂਠੀ ਪੀਤੀ ਹਾ, ਹਾਲੀ ਤੱਕ ਮੈਂ ਚਾਹ ਨਹੀਂ ਛੱਡੀ।
ਹੂੰ। ਵਾਹ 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 ਵਾਹ।
ਇੱਕ ਦੋਹੜਾ, ਤੇਰੀ ਜੂਠੀ ਪੀਤੀ ਹਾ, ਹਾਲੀ ਤੱਕ ਮੈਂ ਚਾਹ ਨਹੀਂ ਛੱਡੀ। ਦੋਹੜਾ ਲਿਖਿਆ ਉਸਤਾਦ ਜੀ। ਤੂੰ ਹੁਕਮ ਤਾਂ ਕਰ, ਮੇਰੀ ਜਿੰਦ ਦਾ ਰਿੰਜੇ ਅਰਜ਼ੀ ਲਾਰੇ ਹੁੰਦੇ ਨੇ,
ਹੂੰ।
ਭਲ ਵਕਤੀ ਹੁੰਦੇ ਨੇ ਬੇਲੀਆਂ ਦੇ, ਮੰਗੀ ਸ਼ੈ ਦੇ ਕਾਰੇ ਹੁੰਦੇ ਨੇ।
ਹਾਂ।
ਔਰ ਅਮਾਰ ਇਸ ਭੋਏਂ ਤੇ ਬੰਦਿਆਂ ਦੇ ਵੇਲੇ ਨਾਲ ਨਿਤਾਰੇ ਹੁੰਦੇ ਨੇ।
ਹੂੰ।
ਔਖੇ ਵੇਲੇ ਕੰਡ ਪਿੱਛੇ ਕੋਈ ਨਹੀਂ ਹੁੰਦਾ, ਸੌਖੇ ਵੇਲੇ ਸਾਰੇ ਹੁੰਦੇ।
ਹਾਂ, ਵਾਹ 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 ਵਾਹ।
ਤੇ ਕੋਈ ਮੁਖਲਿਸ ਸੰਗਤੀ ਬੇਲੀਆਂ ਨੂੰ ਜਦਾਂ ਆਪਣੇ ਬਖਤ ਦਾ ਭਲ ਕਰਦਾ ਹੈ,
ਹੂੰ। ਹਾਂ।
ਉਦਾਂ ਨਮਕ ਹਰਾਮ ਮੁਨਾਫਿਕ ਲੱਗਦਾ, ਬਸ ਆਪਣੇ ਮਕਸਦ ਹੱਲ ਕਰਦਾ।
ਵਾਹ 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 ਵਾਹ।
ਕੋਈ ਮੁਖਲਿਸ ਸੰਗਤੀ ਬੇਲੀਆਂ ਨੂੰ ਜਦਾਂ ਆਪਣੇ ਬਖਤ ਦਾ ਭਲ ਕਰਦਾ ਹੈ, ਉਦਾਂ ਨਮਕ ਹਰਾਮ ਮੁਨਾਫਿਕ ਲੱਗਦਾ, ਬਸ ਆਪਣੇ ਮਕਸਦ ਹੱਲ ਕਰਦਾ ਹੈ।
ਬਈ ਅੱਛਾ ਹੈ। ਹੱਲ ਕਰਦਾ।
ਸੁਬਹ ਸ਼ਾਮ ਅੰਮਾਰ ਖੁਸ਼ਾਮਦ ਦੇ ਹੈਰਾਨ ਓਪਰੇ ਛਲ ਕਰਦਾ ਹੈ, ਜਿਹੜਾ ਸਾਹਮਣੇ ਅੱਖ ਵੀ ਨਾ ਚਾਂਦਾ, ਅੱਖੀਂ ਮੱਥੇ ਤੇ ਧਰ ਕੇ ਗੱਲ ਕਰਦਾ।
ਹੂੰ। ਹਾਂ ਹਾਂ, ਵਾਹ ਵਾਹ ਵਾਹ।
ਤੇ ਮੁੱਕ ਗਈ ਰੀਤ, ਉਹ ਮਿਸਰੀਆ ਜੀ, ਮੁੱਕ ਗਈ ਰੀਤ ਜ਼ਮਾਨੇ ਉੱਤੇ, ਬਚ ਗਈ ਵਿੱਚ ਕਿਰਦਾਰਾਂ ਪਗੜੀ।
ਹੂੰ। ਹੂੰ।
ਜੱਗ ਵਿੱਚ ਮੁਨਸਿਫ ਕੋਈ ਨਹੀਂ ਬਚਿਆ, ਸੱਟ ਛੋੜੀ ਸਰਦਾਰਾਂ ਪਗੜੀ।
ਹਾਂ।
ਔਰ ਤੇਰੇ ਜੱਗ ਤੇ ਹੋਰ ਵੀ ਹੁਸਨ, ਸਾਡੇ ਪੰਜ ਤੇ ਬਾਰਾਂ ਪਗੜੀ।
ਹਾਂ, ਵਾਹ ਵਾਹ।
ਬੰਦਿਆਂ ਦੀ ਅੱਜ ਗੱਲ ਦਾ ਮੁੱਲ ਨਹੀਂ, ਅੱਜ ਨੇ ਕੋਠੀਆਂ ਕਾਰਾਂ ਪਗੜੀ।
ਹਾਂ, ਵਾਹ।
ਤੇ ਆਖਰੀ ਸ਼ੇਰ, ਚਲੋ ਠੀਕ ਏ, ਪਤਾ ਤਾਂ ਲੱਗ ਗਿਆ ਨਾ, ਤੇਰੀ ਖਾਤਰ ਬਹੁ ਬੇਦਾਮ ਆਸੇ।
ਹੂੰ। ਹੂੰ।
ਹੱਥ ਨੱਪ ਕੇ ਛੱਡ ਅੰਮਾਰ ਦਿੱਤੋਈ, ਤੇਰਾ ਬਣਦਾ ਹਾ ਨਾਕਾਮ ਆਸੇ।
ਹੂੰ।
ਔਰ ਸਾਡੇ ਬਾਰੇ ਜੋ ਮਸ਼ਹੂਰ ਹੋਇਆ, ਬਦਬਖਤ ਦੇ ਲਾਏ ਇਲਜ਼ਾਮ ਆਸੇ।
ਹੂੰ।
ਤੁਸੀਂ ਮਿਲਸੋ ਤਾਂ ਤੁਹਾਨੂੰ ਪੱਕ ਹੋਸੀ, ਅਸੀਂ ਮਾੜੇ ਨਹੀਂ ਬਦਨਾਮ ਆਸੇ।
ਹੂੰ, ਵਾਹ।
ਅੰਮਾਰ ਬਨੌਤੀ ਸਾਂਗਿਆਂ ਤੋਂ ਕਦੀ ਸੰਗਤ ਦੇ ਠਾਠ ਨਹੀਂ ਬਣਦੇ। ਨਵੇਂ ਰੱਜੇ ਹੋਏ ਮੇਰਾ ਦਾਅਵਾ ਏ, ਮਜਬੂਰ ਦੀ ਹਾਠ ਨਹੀਂ ਬਣਦੇ।
ਹੂੰ।
ਔਰ ਲੱਤ ਧਰ ਕੇ ਕਈ ਮਜ਼ਲੂਮ ਦੇ ਸਿਰ ਤੇ ਮੇਰਾ ਚੰਨ ਕਦ ਕਾਠ ਨਹੀਂ ਬਣਦੇ। ਜਿਹੜੇ ਜ਼ਿਹਨ ਦੇ ਕੰਮੀ ਲੋਕ ਹੁੰਦੇ ਨੇ, ਡੇਰੇ ਘੱਤ ਕੇ ਰਾਠ ਨਹੀਂ ਬਣਦੇ।
ਵਾਹ ਵਾਹ ਵਾਹ।
ਸਾਡਾ ਵਿਰਸਾ ਯਾਰ ਵਟਾਵਣੀ ਪੱਗ, ਸਾਡਾ ਵਿਰਸਾ ਰਲ ਕੇ ਸੇਕਣੀ ਅੱਗ।
ਹੂੰ
ਸਾਡਾ ਵਿਰਸਾ ਅਦਬ ਬਜ਼ੁਰਗਾਂ ਦਾ, ਸਾਡਾ ਵਿਰਸਾ ਯਾਰ ਸਿਆਣਾ ਲੱਗ।
ਹੂੰ
ਸਾਡਾ ਵਿਰਸਾ ਇੱਜ਼ਤਦਾਰ ਹੋਣਾ, ਸਾਡਾ ਵਿਰਸਾ ਪਰਦਾਦਾਰ ਹੋਣਾ, ਸਾਡਾ ਵਿਰਸਾ ਕੌਲ ਦਾਨਾਵਾਂ ਦੇ, ਸਾਡਾ ਵਿਰਸਾ ਜਿਗਰੇ ਮਾਵਾਂ ਦੇ।
ਹੂੰ
ਸਾਡਾ ਵਿਰਸਾ ਸਿਰ ਤੇ ਪੱਗ ਰੱਖਣੀ, ਸਾਡਾ ਵਿਰਸਾ ਸਾਗ ਚ ਰਲ ਮੱਖਣੀ, ਸਾਡਾ ਵਿਰਸਾ ਮਾਂ ਦੀ ਚੁੰਨੀ ਏ, ਸਾਡਾ ਵਿਰਸਾ ਛੱਤ ਤੇ ਕੁੰਨੀ।
ਵਾਹ।
ਸਾਡਾ ਵਿਰਸਾ ਬਾਹੂ ਵਾਰਿਸ ਸ਼ਾਹ, ਸਾਡਾ ਵਿਰਸਾ ਹੀਰ ਤੇ ਰਾਂਝਾ ਹਾ, ਸਾਡਾ ਵਿਰਸਾ ਲੋਹੜੀ ਦੁੱਲੇ ਦੀ, ਸਾਡਾ ਵਿਰਸਾ ਝੁੰਮਰ ਬੁੱਲੇ ਦੀ।
ਹਾਂ ਹਾਂ
ਸਾਡਾ ਵਿਰਸਾ ਅਹਿਮਦ ਖਾਨ ਆਹੀ, ਸਾਡਾ ਵਿਰਸਾ ਹਿੰਦੁਸਤਾਨ ਆਹੀ, ਸਾਡਾ ਵਿਰਸਾ ਜੋਗ ਆਈ ਤਾਲਿਬ ਦੀ, ਸਾਡਾ ਵਿਰਸਾ ਦੋਹੜੇ ਰਿਆਜ਼ ਦੇ ਹਨ, ਸਾਡਾ ਵਿਰਸਾ ਯਾਰ ਪੰਜਾਬੀ ਹੈ, ਇਸ ਲਈ ਅਮਾਰ ਪੰਜਾਬੀ।
ਹੂੰ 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 ਵਾਹ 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 ਵਾਹ।
ਮਿਹਰਬਾਨੀ।